ਮੈਂ ਡਾ.ਗੁਰਤੇਜ ਸਿੰਘ ਚਹਿਲ, ਸਾਬਕਾ ਸਰਪੰਚ ਸਮਾਉਂ, ਜੋ ਪਿਛਲੇ ਅਠਾਈ ਮਾਰਚ ਨੂੰ ਬੀਜੇਪੀ ਦਾ ਜੋ ਹੈੱਡ ਆਫਿਸ ਹੈਗਾ ਚੰਡੀਗੜ੍ਹ, ਉੱਥੇ ਜਗਦੀਪ ਸਿੰਘ ਨਕਈ, ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਜੀ ਤੇ ਆਪਣੇ ਜਾਖੜ ਸਾਹਿਬ ਤੇ ਨਵਾਸੂ ਸੂਰ ਜੀ, ਜੋ ਸਟੇਟ ਇੰਚਾਰਜ ਲਾਏ ਹੋਏ ਨੇ, ਉਹਨਾਂ ਦੀ ਰਹਿਨੁਮਾਈ ਹੇਠ ਮੈਂਨੇ ਬੀਜੇਪੀ ਜੁਆਇਨ ਕੀਤੀ ਹੈ। ਤੇ ਅੱਜ ਅਸੀਂ ਜੋ ਹੈਗਾ ਮੇਰਾ ਪਿੰਡ ਸਮਾਉਂ ਹੈਗਾ, ਅਸੀਂ ਉੱਥੇ ਆਪਣਾ ਮੰਨ ਲਓ ਪਾਰਟੀ ਦਾ ਏਰੀਆ ਦਾ ਜਿਹੜਾ ਹੈਗਾ ਦਫ਼ਤਰ ਹੈ ਉਹ ਖੋਲ੍ਹਿਆ ਹੈ, ਜਿਹਦੀ ਅਸੀਂ ਅੱਜ ਇੱਥੋਂ ਸ਼ੁਰੂਆਤ ਕਰਨ ਲੱਗੇ ਹਾਂ ਦਫ਼ਤਰ ਦੀ। ਤੇ ਨਾਲ ਦੇ ਨਾਲ ਹੀ ਜਿਹੜੇ ਸਾਡੇ ਮੰਨ ਲਓ ਪਿੰਡ ਸਮਾਉਂ ਦੇ ਹੈਗੇ ਆ ਜ਼ਿਮੀਂਦਾਰ ਭਰਾ ਤੇ ਹੋਰ ਪਿੰਡ ਵਸਿੰਦੇ ਹੈਗੇ ਨੇ, ਨਾਲ ਮੱਤੀ ਪਿੰਡ ਹੈਗਾ, ਆਤਲਾ ਹੈਗਾ ਪਿੰਡ, ਅਲੀਸ਼ੇਰ ਹੈਗਾ, ਉੱਥੋਂ ਦੇ ਅਸੀਂ ਜਿਹੜੇ ਬੰਦਿਆਂ ਨੂੰ ਹੈਗਾ ਅੱਜ ਮੰਨ ਲਓ ਬੀਜੇਪੀ ਜੁਆਇਨ ਕਰਾਉਣ ਲੱਗੇ ਆ। ਕਿਉਂਕਿ ਮੈਂ ਜੋ ਜੁਆਇਨ ਕੀਤੀ ਆ, ਮੈਂ ਬਹੁਤ ਸੋਚ ਸਮਝ ਕੇ ਕੀਤੀ ਆ ਕਿ ਉਹ ਪਾਰਟੀ ਹੈ ਜਿਹਦੇ ਸੀਨੀਅਰ ਲੀਡਰਸ਼ਿਪ ਆਪਣੇ ਮੋਦੀ ਸਾਹਿਬ, ਅਮਿਤ ਸ਼ਾਹ ਜੀ, ਜੇਪੀ ਨੱਡਾ ਜੀ ਤੇ ਸਟੇਟ ਪ੍ਰਧਾਨ ਜਾਖੜ ਸਾਹਿਬ ਦੀ ਜਿਹੜੀ ਹੈਗੀ ਆ ਸੋਚ ਹੈ, ਬਹੁਤ ਲੰਬੀ ਸੋਚ ਹੈ। ਇਹ ਪਾਰਟੀ ਜਿਹੜੀ ਬਹੁਤ ਦੂਰ ਅੰਦੇਸ਼ੀ ਸੋਚ ਹੈ, ਉਸੇ ਸੋਚ ਨੂੰ ਮੁੱਖ ਰੱਖਦੇ ਹੋਏ ਮੈਂ ਜੁਆਇਨ ਕੀਤਾ ਹੈ, ਤਾਂ ਕਿ ਜਿਹੜਾ ਆਪਦੇ ਏਰੀਏ ਦਾ ਤੇ ਆਪਦੇ ਸਮੁੱਚੀ ਸਟੇਟ ਦਾ ਜਿਹੜਾ ਹੈਗਾ ਆਪਾਂ ਵਿਕਾਸ ਕਰਾ ਸਕੀਏ। ਕਿਉਂਕਿ ਇੱਕੋ ਇੱਕ ਸਰਕਾਰ ਹੈ ਜਿਹੜੀ ਲੋਕਾਂ ਨੂੰ ਸਮਰਪਿਤ ਹੈ, ਸਮੁੱਚੀ ਲੋਕਾਈ ਨੂੰ ਸਮਰਪਿਤ ਹੈ। ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਸਮੁੱਚੀ ਲੋਕਾਈ ਨੂੰ ਸਮਰਪਿਤ ਹੈ। ਸੋ ਮੈਂ ਜਦੋਂ ਜੁਆਇਨ ਕਰੀ ਤਾਂ ਨਾਲ ਦੀ ਨਾਲ ਜਿੰਨੇ ਵੀ ਮੇਰੇ ਸਰਕਲ ਦੇ ਹੈਗੇ ਆ, ਸਹਿਚਾਰ ਵਾਲੇ ਬੰਦੇ ਹੈਗੇ, ਜਿਨ੍ਹਾਂ 'ਚ ਆਪਾਂ ਪਿੱਛੇ ਵਿਚ- ਵਿਚਰਦੇ ਰਹੇ ਹਾਂ, ਸਾਰਿਆਂ ਨੂੰ ਮੈਂ ਅੱਜ ਇਸ ਸਮਾਉਂ ਆਪਣੇ ਦਫ਼ਤਰ ਤੋਂ ਮਤਲਬ ਜੁਆਇਨ ਕਰਾਉਣ ਦੀ ਸ਼ੁਰੂਆਤ ਕਰਨ ਲੱਗਿਆ, ਜਿਹਦੇ ਵਿੱਚ ਕਾਫੀ ਅੱਜ ਪਿੰਡਾਂ ਦੇ ਮਤਲਬ ਲੋਕ ਆਏ ਨੇ, ਅਸੀਂ ਉਹਨਾਂ ਨੂੰ ਜੁਆਇਨ ਕਰਾਵਾਂਗੇ। ਤੇ ਇਸੇ ਲੜੀ ਨੂੰ ਅਸੀਂ ਅੱਗੇ ਤੋਰਦੇ ਹੋਏ ਡੇ ਟੂ ਡੇ ਲਵੇ ਲਾਉਣੇ, ਜਿੰਨੇ ਵੀ ਮਾਨਸਾ ਬਠਿੰਡਾ ਦੇ ਵਿੱਚ ਮਤਲਬ ਪਿੰਡ ਪੈਂਦੇ ਨੇ, ਜਿੱਥੇ ਵੀ ਸਾਡੇ ਕੋਈ ਰਿਸ਼ਤੇਦਾਰ ਨੇ, ਕੋਈ ਜਾਣ ਪਛਾਣ ਵਾਲੇ ਮਿੱਤਰ ਨੇ, ਸਮੁੱਚੀਆਂ ਮੰਨ ਲਓ ਕਾਰੋਬਾਰਾਂ ਨਾਲ ਸੰਬੰਧਿਤ ਬੰਦੇ ਨੇ, ਕਿਉਂਕਿ ਇੱਕੋ ਇੱਕ ਪਾਰਟੀ ਹੈ ਜਿਹੜੀ ਸਮੁੱਚੀ ਲੋਕਾਈ ਦਾ ਫਾਇਦਾ ਕਰਦੀ ਹੈ ਤੇ ਸਮੁੱਚੇ ਕਾਰੋਬਾਰ ਦਾ, ਸਮੁੱਚੀ ਬਰਾਦਰੀ ਦਾ, ਮਹਾਜਨ ਭਰਾ, ਜ਼ਿਮੀਂਦਾਰ ਭਰਾ, ਲੇਬਰ ਵਾਲੇ ਭਰਾ, ਦੁਕਾਨਦਾਰ ਭਰਾ ਤੇ ਹੋਰ।
ਹੋਰ ਮਿਸਤਰੀ ਭਰਾ ਜਿਹੜੀਆਂ ਹੈਗੀਆਂ, ਉਹਨਾਂ ਵਾਸਤੇ ਬੜੀਆਂ ਮੰਨ ਲਓ ਜਿਹੜੀਆਂ ਹੈਗੀਆਂ ਸੈਂਟਰ ਲੈਵਲ ਦੀਆਂ ਸਕੀਮਾਂ ਨੇ, ਤਾਂ ਕਿ ਜਿਹੜੀ ਅਸੀਂ ਬਠਿੰਡਾ ਦੀ ਕਨਸਟੀਟਿਊਸ਼ਨ ਗਿਆਰਾਂ ਹੈ, ਉਹਦੇ ਵਿੱਚ ਕੋਈ ਵੀ ਕੈਂਡੀਡੇਟ ਮੰਨ ਲਓ ਆਉਂਦਾ ਹੈ, ਅਸੀਂ ਉਹ ਫੁੱਲ ਦੇ ਨਿਸ਼ਾਨ ਦੇ ਉੱਤੇ ਮੰਨ ਲਓ ਮੋਹਰਾਂ ਲਾ ਕੇ ਉਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਉਸੇ ਲੜੀ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜਾ ਹੈਗਾ ਅਸੀਂ ਤੇ ਜੁਆਇਨ ਕਰਾ ਕੇ ਲਵੇ ਲਾਉਣੇ ਪਿੰਡਾਂ ਦੇ ਵਿੱਚ ਡੇ ਟੂ ਡੇ ਅਸੀਂ ਗੱਡੀਆਂ ਦੇ ਉੱਤੇ ਜਾਇਆ ਕਰਾਂਗੇ, ਲੋਕਾਂ ਨੂੰ ਸਮਝਾਵਾਂਗੇ ਤੇ ਇਸ ਪਾਰਟੀ ਨਾਲ ਵੱਧ ਤੋਂ ਵੱਧ ਜੋੜਾਂਗੇ, ਕਿਉਂਕਿ ਜਿਹੜਾ ਆਪਣੇ ਕੋਲ ਸਮਾਂ ਹੈ ਉਹ ਬਹੁਤ ਥੋੜਾ ਰਹਿ ਚੁੱਕਿਆ ਹੈ, ਕਿਉਂਕਿ ਸੱਤ ਤਰੀਕ ਅੱਜ ਹੋ ਗਈ ਹੈ, ਇੱਕ ਜੂਨ ਨੂੰ ਆਪਣੀਆਂ ਵੋਟਾਂ ਹੈਗੀਆਂ ਨੇ। ਇਸ ਕਰਕੇ ਆਪਣੇ ਕੋਲ ਸਿਰਫ ਤਰਵੰਜਾ ਚੁਰੰਜਾ ਦਿਨ ਹੀ ਹੈਗੇ ਨੇ। ਇਹਨਾਂ ਦੇ ਵਿੱਚ ਹੀ ਹੈਗਾ ਜਿਹੜਾ ਆਪਾਂ ਵੱਧ ਤੋਂ ਵੱਧ ਪਾਰਟੀ ਦਾ ਪ੍ਰਸਾਰ ਕਰਕੇ ਸਮੁੱਚੇ ਆਪਣੇ ਸੀਨੀਅਰ ਲੀਡਰਸ਼ਿਪ ਰਾਕੇਸ਼ ਜੈਨ ਜੀ, ਲਗਈ ਸਾਹਿਬ ਤੇ ਹੋਰ ਸਾਡੇ ਜਿਹੜੇ ਹੈਗੇ ਵਿੰਗਾਂ ਦੇ ਹੈਗੇ ਪ੍ਰਧਾਨ ਹੈਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਤਾਂ ਕਿ ਘਰ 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 ਜਿਹੜਾ ਹੈਗਾ ਇਹ ਪਾਰਟੀ ਦਾ ਸੁਨੇਹਾ ਪਹੁੰਚਾਇਆ ਜਾਵੇ ਅਤੇ ਸਾਰੇ ਲੋਕਾਂ ਨੂੰ ਨਾਲ ਜੋੜਿਆ ਜਾ ਸਕੇ, ਤਾਂ ਕਿ ਵੱਧ ਤੋਂ ਵੱਧ ਲੀਡ ਦਵਾ ਕੇ ਇਸ ਮਾਂ ਬਠਿੰਡਾ ਕਨਸਟੀਟਿਊਸ਼ਨ ਗਿਆਰਾਂ ਨੂੰ ਅਸੀਂ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਜਿਤਾ ਕੇ ਅੱਗੇ ਲਿਜਾ ਸਕੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।